ਲੈ ਵੀ ਹੁਣ ਚਾਹ ਪੀ ਲਈ ਇੱਧਰ ਤੇ। ਤੁਸੀਂ ਪੀ ਲਈ ਚਾਹ? ਪਹਿਲਾਂ ਪਹਿਲਾਂ ਕਿ ਜੱਕਾ ਦਾ ਮੂੰਹ ਚੁੱਕਿਆ ਵੀ ਪਤਾ ਨਹੀਂ ਕੀ ਹੋ ਗਿਆ ਇਹਨੂੰ।
ਮੈਂ ਇੱਧਰ ਲੱਗੀ ਹੋਈ ਸੀ ਧਿਆਨ ਆਪਦੇ ਚ।
ਆਪਣੇ ਆਰੇ ਲੱਗੇ ਖੇਡਣ ਦੇ ਦੋਨੋਂ ਜਾਣੇ।
ਬਿੱਲੀ ਆ ਗਈ।
ਹਾਏ ਬਿੱਲੀ ਆ ਗਈ, ਹਾਏ।
ਬਿੱਲੀ ਆ ਗਈ, ਬਿੱਲੀ ਆ ਗਈ, ਉਹ ਬਿੱਲੀ ਉਹ ਫਿਰਦੀ।
ਲੈ ਵੀ ਇਹਨੂੰ ਆਪਾਂ ਤਿਆਰ ਕਰਨ ਦੇ ਆ। ਇਹਨੂੰ ਕੀ ਕਹਿੰਦੇ ਸੀ?
ਡਿਫਿਊਜ਼ਰ।
ਆ ਡਿਫਿਊਜ਼ਰ। ਹਾਂ, ਇਹ ਖਰਾਬ ਹੋ ਗਿਆ ਥੋੜਾ ਜਿਹਾ ਆਪਣੇ ਕੋਲ, ਤੇ ਦੇਸੀ ਜੁਗਾੜ ਲੱਗੇ ਲਾਉਣ।
ਹੁਣ ਲਾਉਣ ਲੱਗੇ ਦੇਸੀ ਜੁਗਾੜ।
ਉੱਥੇ ਨਾ ਸਲੂਨ ਤੇ ਖਰਾਬ ਹੋ ਗਿਆ, ਡਿੱਗ ਪਿਆ ਸੀ ਭੁੰਜੇ ਤੇ ਖਰਾਬ ਹੋ ਗਿਆ, ਤੇ ਆ ਆਹ ਸਿਸਟਮ ਭੁੰਜੇ ਭੁੰਜੇ ਡਿੱਗਣ ਨਾਲ ਨਾ ਆਹ ਸਿਸਟਮ ਇਹਦਾ ਖਰਾਬ ਹੋ ਗਿਆ ਵਾ। ਤੇ ਹੁਣ ਦੇਸੀ ਜੁਗਾੜ ਲੱਗੇ ਲਾਉਣ, ਤੇ ਚੱਲ ਗਿਆ ਜਾਂ ਤੇ ਚੱਲ ਜੂਗਾ ਤੇ ਜਾਂ ਫਿਰ ਸਮਾਪਤੀ ਹੋ ਜੂਗੀ ਇਹਦੀ।
ਮੁੱਖ ਮੰਤਰੀ ਵੀ ਸਮਾਪਤੀ ਹੋਈ।
ਇਹ ਸਮਾਪਤੀ ਬੜੀ ਕਰਦਾ ਸੀ ਕਿ ਨਹੀਂ? ਹੈਂ?
ਸੁਭਾਜ ਮੇਰਾ।
ਇਹ ਨਹੀਂ ਸੋਹਣਾ ਪਤਾ ਨੂੰ ਪਰਾਂ ਕਰਦੇ, ਪਰਾਂ ਕਰਦੇ, ਸੋਹਣਾ ਨਹੀਂ।
ਹਾਏ ਹਾਏ, ਮੈਂ ਆਪਣੇ ਸੁਭਾਜ ਦੇ ਨਾਲ ਹੀ ਚੱਲ ਜਾਣਾ।
ਆ ਰੁੱਸ ਗਿਆ ਹੀ ਨਹੀਂ। ਨਹੀਂ ਨਹੀਂ, ਇਹ ਵੀ ਸੋਹਣਾ ਆ, ਇਹ ਵੀ ਸੋਹਣਾ ਪੁੱਤ,
ਹਾਏ, ਲੋਚ ਗਿਆ ਹੀ, ਲੋਚ ਗਿਆ ਹੀ, ਲੋਚ ਗਿਆ ਨਹੀਂ ਕਿ ਨਹੀਂ ਨਹੀਂ, ਸੋਹਣਾ ਪੁੱਤ ਵਾ, ਸੋਹਣਾ ਪੁੱਤ ਵਾ।
ਸੋਹਣਾ ਪੁੱਤ ਹੈ।
ਉਹ ਪ- ਅ- ਅ- ਦੂਜਾ ਲਿਆਓ।
ਗੜੀ ਹੱਥ ਚੁੱਕੀ ਉਹਨੇ ਦੰਦੀ ਵੱਢ ਦੇਣੀ ਤੇ ਮੁੜ ਕੇ ਇਹਨੇ ਵੇਖਣਾ ਤਾਂ ਠਾਂ, ਦੰਦੀ ਉਹਨੇ ਵੱਢ ਦੇਣੀ ਆ। ਲੈ ਵੀ sonu kaur ਹੋਣੀ ਹੋ ਗਏ ਨੇ ਰੈਡੀ, ਇਹਨਾਂ ਦੀਆਂ ਜਾਣ ਦੀਆਂ ਤਿਆਰੀਆਂ ਹੋ ਗਈਆਂ। sonu kaur ਹੋਣਾ ਤੇ ਮਠਿਆਈ ਦਾ ਡੱਬਾ ਲੈਣ ਵਾਸਤੇ ਆਏ ਆ। ਇਹ ਕੀ ਖਾਣ ਡਈ ਆ? ਭੁਜੀਆ? ਭੁਜੀਆ ਨੂੰ ਕਹਿੰਦੀ ਭੁਜੀਆ।
ਇੱਕ ਪੂਰਾ ਦੇ ਦੋ ਗੁਲਾਬ ਜਾਮੁਨ ਦਾ ਤੇ ਇੱਕ ਅੱਧਾ ਕਿਲੋ ਕਰ।
ਹੋਇਆ ਤੇਰੀ ਫਿਰਦੀ ਬਾਹਰ, ਨਾ ਨਹੀਂ ਕਰਦੇ ਉਹ। ਹੁਣ ਮਿੱਠਾ ਖਾਣ ਲੱਗ ਪਈ ਆ, ਉਧਰੋਂ ਲੈ ਕੇ ਆਈ ਆ। ਲੱਡੂ ਆ? ਕੀ ਆ ਇਹ? ਦੱਦੂ ਥੋੜੀ ਆ ਲੱਡੂ, ਡੱਡੂ ਥੋੜੀ ਆ, ਲੱਡੂ। ਹਾਂ, ਖਾ ਲਾ ਖਾ ਲਾ। ਉਹਨਾਂ ਨੇ ਨਿੱਕਾ ਜਿਹਾ ਬਣਾ ਕੇ ਤਾਂ ਮੈਂ ਨਿੱਕਾ ਜਿਹਾ ਬਣਾ ਦੇ ਯਾਰ ਲੱਡੂ, ਤਾਜ਼ੇ ਬਣਦੇ ਨਾ ਜੀ। ਇੱਥੇ ਫੈਕਟਰੀ ਆਪਣੀ, ਇੱਥੇ ਬਣਦੇ ਆ। ਫੇਰ ਲੈ ਆਈ ਲੱਡੂ ਚੁੱਕ ਕੇ। ਇਹ ਕੀ ਖਾਣ ਡਿਆ ਵਾ? ਅੱਛਾ, ਲੱਡੂ ਖਾਣ ਡਿਆ। ਟੋਏ ਚ ਨਾ ਜਾ ਪਈ, ਪਰਲੇ ਬੰਨੇ ਉਹ ਪਰੇ ਹੁੰਦੀ ਆ। ਹਾਂ, ਏਦਾਂ ਆ ਜਾ, ਆ ਜਾ। ਸੋਨੂੰ ਹੁਣ ਤੇ ਡੱਬਾ ਲੈ ਲਿਆ ਮਠਿਆਈ ਦਾ, ਪਤਾ ਕੀ ਪਹਿਲੀ ਵਾਰੀ ਆਏ ਆ। ਉਹ ਡੀਕਣ ਡੇ ਭਰਾਵਾ, ਉੱਥੇ ਗਿਆ ਸਮਾਨ ਲੈਣ। ਉਹ ਆ ਗਿਆ, ਇੱਕ ਮਿੰਟ, ਸਮਾਨ ਲੈਣ ਗਿਆ ਹੀ ਹੁਣ। ਆ ਰਹੀ ਰੀਲ। ਹਾਂ ਯਾਰ, ਆ ਜਾਓ ਭਾਜੀ।
ਆਉਂਦੇ ਨਹੀਂ ਸਾਰੇ ਜਾਣੇ ਹੈਂ। ਹੈਲੋ, ਸਾਰੇ ਜਾਣੇ ਆਉਂਦੇ ਨਹੀਂ ਪਏ ਫਿਰ।
ਕੋਈ ਗੱਲ ਨੀ, ਬਸ ਐ ਘੁਮਾ ਦੋਗਾ, ਦੇ ਦੋ। ਚਲੋ ਜੀ, ਤੁਹਾਨੂੰ ਵਧਾਈਆਂ ਤੁਹਾਡੇ ਸਲੂਨ ਦੀਆਂ। ਮੈਂ ਤੁਸੀਂ ਤੇ ਵਧਾਈਆਂ ਦੇਣੀਆਂ ਸੀ।
ਹਾਂ।
ਚਲੋ ਠੀਕ ਆ, ਆਪਣਾ ਮੂੰਹ ਮਿੱਠਾ ਕਰਾ ਦੇ ਸਾਰੇ ਜਣਿਆਂ ਨੂੰ, ਠੀਕ ਆ? ਆਪਣੀ ਮੰਮੀ ਡੈਡੀ ਨੂੰ ਕਹੋ deep matharu ਹੋਣਾ ਨੇ ਸਲੂਨ ਓਪਨ ਕੀਤਾ, ਠੀਕ ਆ? ਓਕੇ ਜੀ, ਫੇਰ ਆਇਓ ਕਦੀ। ਠੀਕ।
ਚੱਲ ਠੀਕ ਆ, ਓਕੇ।
ਹੁਣ ਲੱਗ ਲਾ।
ਨਹੀਂ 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 ਲੱਗਦੇ, ਇਹ ਹੁਣ ਤੁਹਾਡੀ ਇਹ ਹੁਣ ਤੁਹਾਡੀ ਬਾਤ ਹੈ।
ਮਿੱਠਾ ਸੋਡਾ ਪਾਇਆ।
ਓਕੇ, ਬਾਏ ਬਾਏ, ਠੀਕ ਆ ਜੀ।
ਬਾਏ।
ਇਸ ਤੋਂ ਬਾਅਦ ਹੁਣ ਸਮਾਪਤੀ ਹੈ ਬਸ।
ਭਾਜੀ ਨੇ ਕਰਤਾ ਆਪਣਾ
ਹਨਾ।
ਵੀਰੇ ਨੇ ਆਪਾਂ ਨੂੰ ਦਿੱਤਾ ਗਿਫਟ।
ਮਾਨਤਾ।
ਆਪਾਂ ਆਏ ਨੀ ਸੀ, ਆਪਾਂ ਨੂੰ ਹੁਣ ਮਿਲ ਗਿਆ ਵਾ।
ਸਹੀ ਗੱਲ ਆ, ਆਪਾਂ ਧਿਆਨ ਵੀਰੇ ਨੂੰ ਵਧਾਈਆਂ ਹੁਣ ਦੇ ਦਿੰਦੇ ਆ। ਵਧਾਈਆਂ ਤੁਹਾਨੂੰ ਭਾਜੀ।
ਤੁਹਾਨੂੰ ਬਹੁਤ ਬਹੁਤ ਮਹਾਰਾਜ।
ਬਹੁਤ ਬਹੁਤ ਤਰੱਕੀ ਬਖਸ਼ੋ।
ਸਮਾਪਤੀ ਆ। ਠੀਕ ਹੈ ਦੀਦੀ, ਚਲੋ ਠੀਕ ਜੇ ਭਾਜੀ ਫਿਰ।
ਓਕੇ ਜੀ, ਓਕੇ ਜੀ, ਬਾਏ ਬਾਏ।
ਓਕੇ ਬਾਏ। ਚਲੋ ਹੁਣ ਆਪਾਂ ਚੱਲਦੇ ਹਾਂ।
ਇਹਨੂੰ ਕੀ ਹੋ ਗਿਆ?
ਫੜੀ।
ਸਾਰੀ।
ਹੁਣ ਇਹਨਾਂ ਦੀਆਂ ਹੋ ਗਈਆਂ ਜਾਣ ਦੀਆਂ ਤਿਆਰੀਆਂ, ਵਾਹਵਾ ਰੌਣਕਾਂ ਲੱਗੀਆਂ ਸੀਗੀਆਂ। ਨਿਆਣੇ ਵੇਖ ਲਓ, ਮੈਂ ਸ਼ੀਸ਼ਿਆਂ ਦੇ ਚੰਗੇ ਹੱਥ ਲਾਉਂਦੇ, ਹੋਰ ਤਾਂ ਤਾਂ ਧੱਬੇ ਜੇ ਪੈ ਜਾਂਦੇ ਸ਼ੀਸ਼ਿਆਂ ਦੇ ਕਿ ਨਹੀਂ? ਏਦਾਂ ਮੇਰੀ ਹਰਗੁਣ ਵੀ ਏਦਾਂ ਕਰਦੀ ਹੈਗੀ। ਸ਼ੀਸ਼ੇ ਸਾਫ਼ ਕਰਨ ਚ ਰਹੀਦਾ ਜੀ। ਹਰਗੁਣ ਰੁੱਸ ਗਈ ਹੈ। ਕਿੱਥੇ ਆ? ਆਵਾਜ਼ ਦੇ।
ਕਿਆ ਕਿਆ ਆਵਾਂਗੇ?
ਜਾ ਜਾ, ਉਹਦਾ ਜੀਣ ਲੱਗਣ ਡਿਆ ਹੈਂ।
ਚੱਲੀਏ ਚੱਲੀਏ।
ਹਾਏ ਨੀ ਕਿੱਦਾਂ
ਹਾਏ ਓਏ,
ਉਹਨੂੰ ਕਹ ਆਵਾਜ਼ ਦੇ ਦੇ।
ਆਹੋ ਤਿਆਰ ਹੈ ਉਗਰੇ ਜਾਣ ਨੂੰ।
ਇਹ ਆਵਾਜ਼ ਨੇ ਚੱਲ ਜਾਓ ਵਿਚਾਰੀ ਤੁਹਾਡੇ ਲੱਗਾ ਵੀ।
ਉਹ ਇਤਨਾ ਕਾਂਡੀ ਕਹਿੰਦੀ ਆ ਜਾ।
ਵੇਖਿਆ ਉਹ ਲਾਲਚੀ ਬੰਦੇ ਆ ਜਾ।
ਆ ਵੇ, ਉਹ ਕਹਿੰਦੀ ਹਰਗੁਣ ਕਹਿੰਦੀ ਨਾ ਜਾ, ਮੈਂ ਨਹੀਂ ਜਾਣਾ ਤੇਰੇ ਨਾਲ, ਮੈਂ ਨਹੀਂ ਜਾਣਾ। ਕਿਹੜੀ ਗੱਲ ਤੋਂ? ਕਿਹੜੀ ਗੱਲ ਤੋਂ ਹੈ?
ਚਲੋ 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 ਚਲੋ, ਜਾਓ ਜਾਓ। ਕੀ ਕਹਿੰਦੀ ਆ? ਕਹਿ ਆ ਜਾ, ਕਹਿ ਆ ਜਾ। ਬਾਜ ਨੂੰ ਕਹਿ ਆ ਜਾ। ਚਲ ਗਿਆ ਜੀ, ਚਲ ਗਿਆ ਬਾਜ, ਚਲ ਗਿਆ ਜੀ। ਕੀ ਰਹਿ ਗਿਆ ਹੁਣ? ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੱਲੇ ਆਪਾਂ ਸਲੂਨ, ਕਿਉਂਕਿ sonu kaur ਹੋਣੀ ਤੇ ਚਲੇ ਗਏ ਨੇ ਹੁਣੇ, ਅਜੇ ਗਏ ਨੇ, ਥੋੜਾ ਟਾਈਮ ਹੋ ਗਿਆ, ਮਤਲਬ ਹੋ ਹੀ ਗਿਆ ਉਸਨੇ ਘੰਟਾ ਡੇਢ ਘੰਟਾ ਕਿ ਨਹੀਂ?
ਹੂੰ।
ਆਹ ਇੰਨਾ ਕੁ ਟਾਈਮ ਹੋ ਗਿਆ ਨਾ, ਘੰਟਾ ਡੇਢ ਘੰਟਾ। ਤੇ ਹਰਗੁਣ ਸੁੱਤੀ ਆ, ਉਹਨੂੰ ਘਰੇ ਛੱਡ ਆਏ ਆਪਾਂ। ਕਿਆ? ਕਿਹੜੀ?
ਲਓ ਜੀ, ਸਾਡੇ ਅੰਕਲ ਜੀ ਫਿਰ ਗੋਹੇ ਦੀ ਰੇੜੀ ਲੈ ਕੇ ਆ ਗਏ ਹੋਏ ਨੇ।
ਪਤਾ ਲੱਗੇ ਬਹੁਤ ਜ਼ੋਰ ਹੋਣ ਡਿਆ।
ਜ਼ੋਰ ਥੋੜਾ ਜ਼ਿਆਦਾ ਲੱਗਣਾ ਅੰਕਲ ਜੀ ਦਾ। ਚੱਕ ਲਓ ਪਹਿਲਾਂ ਬਾਲਟਾ ਜੀ।
ਬਸ ਬਸ, ਧੰਨ ਧੰਨ ਹੋ ਗਈ। ਪਤਾ ਲੱਗਿਆ ਵੀ ਖਰੇ ਖਾਲੀ ਨਹੀਂ ਲਈ ਫਿਰਦਾ। ਇੱਥੇ ਬੀਜਣੇ ਗੰਢੇ ਪਿਆਰਿਓ।
ਅੱਛਾ ਜੀ।
ਮੈਂ ਕਿਹਾ ਚੱਲ ਰੂੜੀ ਰਾੜੀ ਪਾ ਲਈਏ,
ਹੂੰ।
ਸੇਵਾ ਤੋਂ ਮੇਵਾ ਮਿਲਣਾ। ਧੰਨਵਾਦ, thank you ਇਹ ਬੇਟੇ ਦਾ ਵੀ। ਗਵਾਚ ਗਿਆ ਉਹ, ਤੇਰਾ ਭਲਾ ਜੇ। ਕੀ ਆ ਓਏ, ਗਾਚ ਹੀ ਜਾਂਦਾ ਏ। ਤੂੰ ਕੀ ਖਾਂਦਾ ਰਹਿੰਦਾ ਓਏ? ਉਹ ਕਿੱਥੇ ਗਿਆ?
ਕਿੱਥੇ ਗਿਆ?
ਉਹ ਤੇਰਾ ਭਲਾ ਜੇ, ਕੌਣ ਲੈ ਗਿਆ ਭਾਈ? ਕਿੱਥੇ ਗਿਆ ਓਏ? ਕਿੱਥੇ ਗਿਆ ਸੀ ਓਏ?
ਬਾਜੂ ਬਾਜੂ।
ਕਿੱਥੇ ਗਿਆ ਓਏ?
ਪਿੱਛੇ ਪਿੱਛੇ।
ਪਿੱਛੇ ਪਤਾ ਨਹੀਂ ਕਿੱਥੇ ਆ ਓਏ, ਕਿੱਥੇ ਆ ਓਏ? ਤੇਰਾ ਉਹ ਤੇਰਾ ਭਲਾ ਜੇ, ਤੂੰ ਲੁਕਾ ਹੀ ਦਿੰਦਾ ਈ ਓਏ। ਲੱਭ ਲਿਆ ਈ ਓ, ਮੈਂ ਲੱਭ ਲੈਂਦਾ ਈ ਓਏ। ਚੱਲ ਬਸ ਹੁਣ ਬਸ, ਉਰੇ ਆ, ਆ ਜਾਓ। ਹਰਗੁਣ, ਤੂੰ ਇੱਥੇ ਰਹਿਣਾ?
ਮੈਂ ਨਾ।
ਕਿੱਥੇ
ਮੈਂ ਨਾ।
ਕਿੱਥੇ ਜਾਣਾ?
ਹੋਲੋ।
ਕਿੱਦਾਂ? ਉਹ ਤੇਰਾ ਭਲਾ ਹੋ ਜੇ।
ਓਦੀਆ।
ਖੋਲਦੀ ਆ। ਚੱਲ ਠੀਕ ਆ, ਮੈਂ ਚੱਲਿਆ, ਤੂੰ ਇੱਥੇ ਰਹਿ, ਤੂੰ ਇੱਥੇ ਰਹਿ, ਮੈਂ ਚੱਲਿਆ।
ਮੈਂ ਖੋਦੋ। ਮੈਂ ਹਲਾ।
ਓਏ
ਮੈਂ ਨਾ।
ਤੂੰ ਇੱਥੇ ਰਹਿ।
ਨਹੀਂ, ਮੈਂ ਨਾ ਲਿਆ।
ਕਿੱਥੇ ਜਾਣਾ?
ਮੈਂ ਨਾ ਲਿਆ।
ਕਿੱਥੇ?
ਮੈਂ ਕੁੱਤੇ ਦਾ ਲਿਆ।
ਕਿੱਥੇ ਜਾਣਾ? ਕਿੱਥੇ? ਕਿੱਥੇ ਆ? ਫੜੀ, ਉਹ ਫੜੀ ਪੈਕ। ਨਹੀਂ ਲੈਣਾ? ਚੱਲ ਤੂੰ ਇੱਥੇ ਰਹਿ, ਮੈਂ ਚੱਲਿਆ। ਚੰਗਾ।
ਬੂਟ ਲੱਗਦਾ ਉੱਥੇ ਸੁੱਟ ਲਿਆ, ਪਤਾ ਨਹੀਂ ਕਿੱਥੇ ਸੁੱਟ ਆਈ ਇਹ ਬੂਟ। ਬੂਟ ਉਹ ਡੈਡੀ ਨੇ, ਉਹ ਡੈਡੀ ਵਿਚਾਰਾ ਬੂਟ ਫੰਡਿਆ, ਬੂਟ ਲਾ ਕੇ ਸੁੱਟ ਲਈ। ਦੱਸ ਹੈ, ਹੱਦ ਹੀ ਹੋ ਗਈ ਇਹ ਕਮਲੀ ਵਾਲੀ। ਬੂਟ ਲਾ ਕੇ ਸੁੱਟਤੇ ਆ ਤੇ ਆਹ ਕੀਤਾ ਇਹ ਐ ਕਰਦੀ, ਬੂਟ ਕੋ ਲਾ ਕੇ ਸੁੱਟੇ ਈ? ਕੀ ਗੱਲ ਕੀ ਤੈਨੂੰ ਹੈਂ? ਚੱਲ ਬਹਿ ਜਾ, ਬਹਿ ਜਾ, ਬਹਿ ਜਾ, ਬੂਟ ਪਾ ਲਓ ਪਹਿਲਾਂ। ਬੂਟ ਕੋ ਲਾਏ ਹੈਂ? ਚਿਪਸ ਲੈਂਦੇ ਆ। ਅੱਛਾ ਚਲੋ ਵੇ, ਉਹ ਪਾ ਲਾ ਨਾ ਪਹਿਲਾਂ। ਉਹ ਉੱਤੋਂ ਦੀ ਘੁਮਾ ਲਿਆਓ ਭਾਵੇਂ ਉੱਪਰੋਂ ਦੀ, ਉਧਰੋਂ ਦੀ। ਕਿੱਥੇ ਲਾਉਣਾ ਆ? ਉੱਪਰੋਂ ਦੀ ਲੈ ਆਓ। ਕੌਣ ਆ ਗਿਆ? ਕੀ ਤੂੰ ਆ ਗਿਆ ਵਾ? ਕਹਿੰਦੀ ਮੈਂ ਆ ਗਿਆ। ਚਲੋ ਜੀ, ਚਲੋ ਉਤਰੋ ਹੁਣ। ਅੱਛਾ ਨਹੀਂ, ਦਾਦਾ ਹੀ ਆਏ ਇਕੱਲੇ, ਤੂੰ ਨਹੀਂ ਆਇਆ। ਜਾਓ ਮੰਮਾ ਨੂੰ ਕਹੋ ਮੈਂ ਆ ਗਿਆ। ਉਹ ਮੰਮਾ ਅੰਦਰ ਹੀ ਆ, ਮੰਮਾ ਨੂੰ ਕਹੋ ਮੈਂ ਆ ਗਿਆ। ਜਾਓ। ਓਏ ਓਏ, ਕਹਿੰਦੀ ਚਾ ਇੱਕ ਹੁਣ ਇਹ ਚਲੋ ਮਿਲੋ ਮੰਮਾ ਨੂੰ, ਮਿਲ ਲੋ, ਮਿਲ ਲੋ, ਮਿਲ ਲੋ, ਮਿਲ ਲੋ। ਤਾਂ ਉੱਠ ਕੇ, ਤਾਂ ਉੱਠੋ, ਮੈਂ ਮਾਰਨਾ ਹੀ। ਕਿੰਨੀ ਖੁਸ਼ ਹੋਈ।
ਸੋਹਣਾ ਬਹੁਤ।
ਧਿਆਨ ਨਾਲ, ਧਿਆਨ ਨਾਲ। ਚੱਲ ਜਾ, ਚੱਲ ਜਾ, ਜਾ, ਜਾ।
ਵਧੀਆ ਤੂੰ ਜਾ, ਮੈਂ ਪੜ੍ਹੀ ਪੜ੍ਹੀ ਲੈਣਾ।
ਅੱਛਾ ਜਾ, ਜਾ, ਜਾ। ਆਵਾਜ਼ ਦੇ, ਆਵਾਜ਼ ਦੇ ਕਦਾ। ਜਾ, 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 ਜਾ। ਆਵਾਜ਼ ਦੇ, ਆਵਾਜ਼ ਦੇ ਨਾ, ਜ਼ੋਰ ਚ ਆਵਾਜ਼ ਦੇ, ਆਵਾਜ਼ ਦੇ। ਜਾ, ਜਾ, ਜਾ। ਇੱਧਰ ਹੀ, ਉੱਧਰ ਹੀ, ਇੱਧਰ, ਇੱਧਰ ਵੜੇ, ਇੱਧਰ ਵੜੇ, ਇੱਧਰ ਆ ਜਾ, ਇੱਧਰ ਹੀ, ਇੱਧਰ, ਇੱਧਰ ਹੀ। ਆਈ, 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 ਓਏ ਓਏ ਓਏ, ਆਈ, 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 ਆਵਾਜ਼ ਦੇ, ਆਈ, ਆਈ, ਆਈ ਕਦਾ ਜਾ। ਲੱਭਣ ਨਹੀਂ ਤੁਹਾਨੂੰ।
ਹਾਂ, ਖੇਡੀ ਖੇਡੀ।
ਲੈ ਵੀ ਮਿੱਤਰਾ, ਲਹਿੰਗਾ ਦੇਣ ਵਾਸਤੇ ਜਾ ਰਹੇ ਆ। ਉਹ ਜਿਹੜਾ ਬੁੱਕ ਕਰਵਾਇਆ ਸੀਗਾ sonu kaur ਵਾਸਤੇ, ਉਹ ਮੈਂ ਦੇ ਆਈਏ, ਉਹਦਾ ਰੈਂਟ ਹੀ ਨਾ ਪੈ ਜੇ ਕਿਤੇ। ਨਾਲ ਜਾ ਰਿਹਾ ਭਰਾ ਆਪਣਾ। ਠੰਡ ਆ ਜਿਹੜੀ ਕਿ ਨਜ਼ਾਰੇ ਲੈਣ ਦੀ ਪੂਰੀ ਗਿਆ, ਤੀਆਂ ਲਾਤੀਆਂ ਠੰਡ ਨੇ ਕਿ ਨਹੀਂ ਵੀ? ਹੁਣ ਠੰਡ ਵੱਧ ਗਈ ਆ। ਜੈਕਟ ਪਾ ਲਈ ਮੈਂ ਕਿਹਾ, ਠੰਡ ਬੜੀ ਲੱਗਣ ਡਈ ਆ। ਆਹ ਲੋਕੇਸ਼ਨ ਜੀ ਬੜੀ ਵਧੀਆ ਹੈ ਨਾ, ਹਸਨੀ ਦੇ ਪੁਲ ਦੇ ਨਾਲ ਹੀ।
ਲੈ ਵੀ ਮਿੱਤਰਾ, ਲਹਿੰਗਾ ਤੇ ਵਾਪਸ ਕਰ ਆਏ ਆ। ਹੈਂ, ਹੁਣ ਜਾ ਰਹੇ ਆ ਵਾਪਸ ਸਲੂਨ ਤੇ। ਟਾਈਮ ਹੋ ਗਿਆ ਸਾਢੇ ਛੇ। ਅੱਜ ਐਤਵਾਰ ਆ ਨਾ, ਤੇ ਚੱਕਰੀ ਦੇ ਅੰਦਰ ਰਸ਼ ਹੈ ਨਹੀਂ ਆ, ਕਚੋਰੀਆਂ ਵਾਲਾ ਵੀ ਹੈ ਨਹੀਂ ਵੀਰ, ਦੁਕਾਨਾਂ ਸਾਰੀਆਂ ਬੰਦ ਹੀ ਆ ਲਗਭਗ। ਚੰਗਾ ਹੋਇਆ ਬੰਦ ਆ ਭਰਾਵਾ, ਅੱਜ ਰਸ਼ ਘੱਟ ਆ, ਨਹੀਂ ਤੇ ਇੱਥੇ ਵਾਹਵਾ ਟਾਈਮ ਲੱਗ ਜਾਣਾ ਸੀ ਕਿ ਨਹੀਂ। ਲੈ ਵੀ ਲੈ ਜੀ ਇੱਥੇ ਚਾਂਪ, ਮਲਾਈ ਚਾਂਪ।
ਹੈਲੋ।
ਹੁਣ ਜਾ ਰਹੇ ਆਪਾਂ ਘਰੇ। ਇਹ ਕੁੜੀ ਬਹੁਤ ਸ਼ੈਤਾਨੀ ਕਰਦੀ ਹੈ। ਉਹਨਾਂ ਨੂੰ ਕਹਿ ਆਈ ਹੈ, ਕਹਿੰਦੀ ਮੈਂ ਕੱਲ ਨੂੰ ਆਉਂਗਾ।
ਆਪੇ ਆਵਾ।
ਕੀ?
ਆਪੇ ਆਇਆ। ਆਪੇ ਆਇਆ।
ਆਪੇ ਆਈ ਆ?
ਹਾਂ।
ਅੱਛਾ, ਚਾਂਪ ਖਾਧੀ ਫਿਰ?
ਤਾਂ ਹਾਲੀ।
ਸਵਾਦ ਲੱਗੀ?
ਹਾਂ।
ਅੱਛਾ, ਮਿਰਚ ਲੱਗੀ ਹੈ ਪਰ ਚਾਂਪ ਖਾਈ ਜਾਂਦੀ ਕਿ ਨਹੀਂ?
ਹਾਂ, ਮਿਰਚ ਲੱਗੀ ਤਾਂ ਵੀ ਪਾਣੀ ਪੀ ਕੇ ਖਾਈ ਜਾਂਦੀ।
ਹਾਂ, ਕਹਿੰਦੀ ਕੋਈ ਗੱਲ ਨਹੀਂ, ਆਉਣ ਦੋ ਬਸ। ਸੁਰ ਸੁਰ ਬੜਾ ਕਰਦੀ।
ਹੂੰ।
ਹਾਂ, ਰੌਣਕ ਨਹੀਂ ਕੀ ਆਈ ਹੈਂ? ਫੇਸ਼ੀਅਲ ਕਰਾਇਆ ਤਾਂ ਕਰਕੇ
ਅੱਖਾਂ ਹੁੰਦੀਆਂ ਨੀ ਦੁਖਦੀਆਂ।
ਉਹ ਫਿਰ ਜੇ ਅੱਖਾਂ 'ਚ ਪੈਂਦੀ ਨੇ ਕਰੀਮ ਜਿਹੀ ਜਿਹਾ ਲੱਗਦਾ ਹੋਣਾ ਜਿੱਦਾਂ ਪੈ ਜਾਂਦੀ ਹੈ ਹਨਾ।
ਨੀਂਦ ਆਈ, ਕੌਣ ਆਇਆ?
ਡੈਡੀ, ਕੀ ਹਾਲ ਚਾਲ ਹੁਣ, ਠੀਕ ਠਾਕ ਜੇ?
ਆਹੋ, ਦਵਾਈ ਲਿਆਂਦੀ।
ਪਿਆ ਫਰਕ?
ਫਾਇਦਾ ਹੀ ਆ ਕੋਈ।
ਅੱਛਾ ਅੱਛਾ। ਕੀ ਬੀਪੀ ਘਟਿਆ ਜਾਂ ਕਿੱਦਾਂ
ਠੀਕ ਆ, ਉਂਝ ਕਹਿੰਦਾ ਥਕੇਵਾਂ ਜਿਹਾ ਹੋ ਗਿਆ।
ਕਿ ਸ਼ੂਗਰ ਵੱਧ ਗਈ?
ਕੁਛ ਨਹੀਂ ਵਧਿਆ।
ਚੈੱਕ ਕੀਤੀ?
ਆਹੋ।
ਇਹ ਕਿਹੜਾ ਨਾਟਕ ਵੇਂਦਾ ਨਹੀਂ ਭਾਈ ਮੇਰਾ, ਕਿਹੜਾ ਨਾਟਕ ਵੇਂਦਾ ਸੀ ਹੈ? ਇਹ ਕਿਹੜਾ ਨਾਟਕ ਪਤਾ ਨਹੀਂ ਅਜੇ ਲੱਗਾ।
ਪਤਾ ਨਹੀਂ ਕਿਹੜਾ ਵਾ।
ਵੇਖ ਵੇਖੀ ਜਾਂਦਾ ਹੈ।
ਪਤਾ ਨਹੀਂ ਕਿਹੜਾ ਵਾ। ਵੇਖੀ ਜਾਣੇ।
ਚਲ ਸਹੀ ਹੈ। ਠੰਡ ਅੱਜ ਬੜੀ ਹੈ ਕਿ ਫਿਰ ਮੈਂ ਭਰਾ ਕੋਟੀ ਪਾਈ, ਮੈਂ ਕਿਹਾ ਭਰਾ ਠੰਡ ਬੜੀ ਆ।
ਹੈ ਹੀ ਬੜੀ।
ਹੋਰ ਕੀ ਕੀ ਆ?
ਅਸੀਂ ਆਟੋ 'ਚ ਬਹਿ ਕੇ ਗਏ ਕਿਰਨ ਘਰ।
ਕਿੱਥੇ? ਅੱਛਾ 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 ਅੱਛਾ। ਮੈਂ
ਪਹਿਲਾਂ ਹੀ ਆਟੋ ਸਿੱਧਾ ਆਪਣੇ ਪਲਾਟ ਤੱਕ ਕੀਤਾ ਸੀ।
ਅੱਛਾ ਅੱਛਾ।
ਤੇ ਡੈਡੀ ਤੇਰਾ ਚਾਹ ਪੀਣ ਡਿਆ, ਰੋਟੀ ਨਹੀਂ ਨਾ ਖਾਧੀ ਸੀ, ਢਾਈ ਵੱਜ ਗਏ।
ਹੂੰ ਅੱਛਾ।
ਹੌਲੀ ਹੌਲੀ ਇਹਨੇ ਕਰਨ ਡਿਆ, ਆਪਣੇ ਟਾਈਮ ਲਾਇਆ, ਮੁੜ ਕੇ ਹੌਲੀ ਹੌਲੀ ਇਹਨੂੰ ਤਿਆਰ ਕੀਤਾ ਤੇ ਫੇਰ ਮੈਂ ਗਈ।
ਹੂੰ ਜਲਦੀ ਉੱਠ ਗਈ ਜਦੋਂ ਆਪਾਂ ਇੱਥੋਂ ਗਏ ਆ।
ਉਹ ਤੁਸੀਂ ਤੇ ਸੜਕ ਤੇ ਆਉਣੇ ਉਦੋਂ ਹੀ ਉੱਠ ਗਈ।
ਹਾਂ, ਸਹੀ ਗੱਲ ਆ।
ਆਹੋ। ਹਾਂ, ਉਦੋਂ ਹੀ ਉੱਠ ਗਈ ਇਹ।
ਸਤਾਇਆ ਤਾਂ ਨਹੀਂ ਉਦੋਂ ਬਹੁਤਾ ਜ਼ਿਆਦਾ?
ਆਂਦੀ ਸੀ ਜਾਣਾ ਵਾ ਤੁਹਾਡੇ ਕੋਲ, ਆਂਦੀ ਤੇ ਉੱਥੇ ਮੈਨੂੰ ਛੱਡ ਕੇ ਆ।
ਕਿੱਥੇ ਆਂਦੀ?
ਉੱਥੇ ਦੁਕਾਨ ਆਂਦੀ, ਦੁਕਾਨ ਤੇ ਛੱਡ ਕੇ ਆਓ।
ਅੱਛਾ ਅੱਛਾ।
ਹਾਂ,
ਹਾਂ, ਇਦਾਂ ਕਹਿੰਦੀ ਹੈ।
ਕਾਨ ਕਾਨ ਕਰੀ ਜਾਵੇ। ਮੈਂ ਕਿਹਾ ਦੁਕਾਨ ਤੇ, ਕਹਿੰਦੀ ਆਹੋ।
ਅੱਛਾ, ਕਿੱਥੇ ਜਾਂਦਾ ਹੁੰਦਾ ਪੁੱਤ ਹਰਗੁਣ?
ਹਾਂ।
ਹੈਂ? ਆਇਓ, ਉਹ ਲੱਤ ਵੇ ਕਿੱਧਰ ਨੂੰ ਕੀਤੀ ਉਧਰ ਵੇ।
ਅੱਜ ਪਤਾ ਕੀ ਹੋਇਆ? ਅਸੀਂ ਨਾ ਜਦੋਂ ਅਸੀਂ ਕਿਰਨ ਘਰੋਂ ਆਏ ਨਾ, ਤੇ ਅਸੀਂ ਨਾ ਚਾਹ ਬਣਾਉਣ ਲੱਗ ਪਏ, ਡੈਡੀ ਤੇਰਾ ਤੁਸੀਂ ਕੀਤਾ ਹੀ ਨਾ ਫੋਨ, ਤੇ ਮੈਂ ਕਹਿੰਦੇ ਚਾਹ ਪੱਤੀ ਡੱਬੇ 'ਚ ਨੀ, ਮੈਂ ਇੱਧਰੋਂ ਚਾਹ ਪੱਤੀ ਲੈਣ ਲੱਗ ਪਈ ਆ।
ਹੂੰ ਹੂੰ
ਪਹਿਲਾਂ ਐ ਨੂੰ ਗਈ ਆ, ਅਸੀਂ ਆਖਿਆ ਐ ਨੂੰ ਗਈ ਆ। ਮੁੜ ਕੇ ਮੈਂ ਚਾਹ ਪੱਤੀ ਫੜਾ ਕੇ ਥੋੜੀ ਜਿਹੀ ਡੱਬੇ 'ਚ ਪਾਈ ਤੇ ਕੁਛ ਰਹਿ ਗਈ ਉੱਥੇ ਹੀ। ਕਿੰਨਾ ਕੁ ਟਾਈਮ ਕਿਤੇ ਲੱਗਾ, ਤੇ ਮੁੜ ਕੇ ਕਿਤੇ ਉੱਧਰ ਨੂੰ ਚਲ ਗਈ ਸਿੱਧੀ।
ਹੂੰ
ਤੇ ਮੈਂ ਆਖਿਆ ਜੀ, ਮੈਂ ਕਿਹਾ ਵੇਖਣ ਹੀ ਮੈਂ ਨਿਕਲੀ, ਮੈਂ ਕਿਹਾ ਵੇਖਾਂ ਕਿੱਧਰ ਨੂੰ ਗਈ ਆ।
ਹੂੰ
ਇਹ ਤਾਂ ਉੱਥੇ ਖੰਭੇ ਲਾਗੇ ਰੋਣ ਡਈ, ਪਰਲੇ ਖੰਭੇ ਲਾਗੇ ਸੜਕੋਂ ਪਾਰ ਕਿਤੇ ਭਈਆਂ ਦੇ ਘਰ ਚਲ ਗਈ, ਉਹਨਾਂ ਦੇ ਨਿਆਣੇ ਇਹਦੇ ਮਗਰ ਲੱਗ ਗਏ।
ਹਾਂ,
ਇਹ ਮੁੜ ਕੇ ਡਿੱਗ ਪਈ ਪਰਲੇ ਖੰਭੇ ਲਾਗੇ, ਉੱਥੇ ਰੋਣ ਡਈ ਉੱਚੀ ਉੱਚੀ।
ਅੱਛਾ ਅੱਛਾ
ਮੈਂ ਮੁੜ ਕੇ ਫੜ ਕੇ ਲਿਆਂਦਾ ਇਹਨੂੰ।
ਅੱਛਾ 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 ਅੱਛਾ।
ਹਾਂ ਹਾਂ, ਲੱਗ ਗਈ।
ਬੱਚੇ ਹੈਗੇ ਸੀ ਜਦੋਂ ਡਿੱਗੀ?
ਆਹ ਇਹਨਾਂ ਦੇ ਸਾਹਮਣੇ ਤੇ ਆਹੋ ਤੇ ਸਿਆਣੇ ਆ।